ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਇੱਕ ਚਿੱਠੀ ਲਿਖੀ ਹੈ। ਇਸ ਦੌਰਾਨ ਫੋਰਡ ਨੇ ਪੱਤਰ ਦੇ ਵਿੱਚ ਕਿਹਾ ਹੈ ਕਿ ਕੈਨੇਡਾ ਨੂੰ ਚੀਨੀ ਇਲੈਕਟ੍ਰੋਨਿਕ ਵਾਹਨਾਂ ਉੱਤੇ ਆਪਣਾ ਸੌ ਪ੍ਰਤੀਸ਼ਤ Tariff ਬਰਕਰਾਰ ਰੱਖਣ ਦੀ ਲੋੜ ਹੈ। ਫੋਰਡ ਨੇ ਕਿਹਾ ਕਿ ਇਹ ਉਪਾਅ ਅਮਰੀਕਾ ਦੇ ਨਾਲ ਵਪਾਰਕ ਸੌਦਾ ਸੁਰੱਖਿਅਤ ਕਰਨ ਅਤੇ ਕੈਨੇਡਾ ਦੇ ਆਟੋ ਸੈਕਟਰ ਦੀ ਰੱਖਿਆ ਦੇ ਲਈ ਮਹੱਤਵਪੂਰਨ ਨੇ। ਇਸ ਦੇ ਨਾਲ ਹੀ ਪ੍ਰੀਮੀਅਰ ਡਗ ਫੋਰਡ ਨੇ ਕਿਹਾ ਕਿ ਜੇਕਰ ਸੰਘੀ ਸਰਕਾਰ ਚੀਨੀ ਨਿਰਮਿਤ ਈਵੀਜ਼ ਉੱਤੇ ਆਪਣੇ Tariff ਹਟਾ ਦਿੰਦੀ ਹੈ, ਤਾਂ ਤੁਸੀਂ ਸਾਡੀਆਂ ਉੱਚ ਏਕੀਕ੍ਰਿਤ ਸਰਹੱਦ ਪਾਰ ਆਟੋਮੋਟਿਵ ਸਪਲਾਈ ਚੇਨ ਦੀ ਰੱਖਿਆ ਅਤੇ ਵਾਧਾ ਕਰਨ ਦੀ ਜ਼ਰੂਰਤ ਬਾਰੇ ਅਮਰੀਕੀ ਅਧਿਕਾਰਾਂ ਅਤੇ ਕਾਨੂੰਨ ਸਾਜ਼ਾਂ ਦੇ ਨਾਲ ਮਹੀਨਿਆਂ ਦੀ ਸ਼ਮੂਲੀਅਤ ਦਾ ਖੰਡਨ ਕਰੋਗੇ ਅਤੇ ਉਹਨਾਂ ਨੂੰ ਕਮਜ਼ੋਰ ਕਰੋਗੇ। ਫੋਰਡ ਨੇ ਕਿਹਾ ਕਿ Tariff ਇੱਕ ਲੱਖ ਸਤਵੰਜਾ ਹਜ਼ਾਰ ਨੌਕਰੀਆਂ ਤੇ ਓਨਟਾਰੀਓ ਅਤੇ ਸੰਘੀ ਸਰਕਾਰਾਂ ਦੁਆਰਾ ਦੋ ਹਜ਼ਾਰ ਵੀਹ ਤੋਂ ਕੈਨੇਡਾ ਦੇ ਇਲੈਕਟ੍ਰਿਕ ਵਾਹਨ ਅਤੇ ਬੈਟਰੀ ਸਪਲਾਈ ਚੇਨਾਂ ਨੂੰ ਵਿਕਸਿਤ ਕਰਨ ਦੇ ਵਿੱਚ ਛਿਆਲੀ ਬਿਲੀਅਨ ਡਾਲਰ ਦਾ ਨਿਵੇਸ਼ ਕਰਨ ਦੀ ਰੱਖਿਆ ਕਰਦਾ ਹੈ। ਫੈਡਰਲ ਸਰਕਾਰ ਨੇ ਚੀਨ ਉੱਤੇ ਆਪਣੇ ਈਵੀ ਉਦਯੋਗ ਨੂੰ ਅਨੁਚਿਤ ਤੌਰ ਉੱਤੇ ਸਬਸਿਡੀ ਦੇਣ ਅਤੇ ਸਸਤੀਆਂ ਕਾਰਾਂ ਦੇ ਨਾਲ ਭਰੇ ਬਾਜ਼ਾਰ ਦੇ ਲਈ ਵਾਹਨਾਂ ਦਾ ਜ਼ਿਆਦਾ ਉਤਪਾਦਨ ਕਰਨ ਦਾ ਦੋਸ਼ ਲਗਾਇਆ ਕਿ Tariff ਨੂੰ ਜਾਇਜ਼ ਠਹਿਰਾਇਆ। ਇੱਥੇ ਦੱਸਣਾ ਬਣਦਾ ਹੈ ਕਿ ਅਗਸਤ ਦੇ ਵਿੱਚ ਚੀਨ ਦੀ ਯਾਤਰਾ ਤੋਂ ਪਹਿਲਾਂ ਸਸਕੈਚੁਅਨ ਦੇ ਪ੍ਰੀਮੀਅਰ ਸਕਾਟ ਮੋ ਨੇ ਸੰਘੀ ਸਰਕਾਰ ਨੂੰ ਚੀਨੀ ਇਲੈਕਟ੍ਰਿਕ ਵਾਹਨਾਂ ਤੇ Tariff ਹਟਾਉਣ ਦੀ ਵੀ ਮੰਗ ਕੀਤੀ ਸੀ, ਕਿਉਂਕਿ ਬੀਜਿੰਗ ਨੇ ਕੈਨੇਡੀਅਨ ਕਨੋਲਾ ਨਿਰਯਾਤ ਉੱਤੇ ਜਵਾਬੀ Tariff ਲਗਾ ਕੇ ਜਵਾਬ ਦਿੱਤਾ, ਜੋ ਕਿ ਅੰਸ਼ਕ ਤੌਰ ਉੱਤੇ ਕੈਨੇਡੀਅਨ ਪ੍ਰੇਰੀ ਸੂਬਾ ਵਿੱਚ ਉਗਾਇਆ ਜਾਂਦਾ ਹੈ। ਜਿਸ ਤੋਂ ਬਾਅਦ ਸਤਾਰਾਂ ਸਤੰਬਰ ਨੂੰ ਕਾਰਨੀ ਨੂੰ ਲਿਖੇ ਇੱਕ ਪੱਤਰ ਦੇ ਵਿੱਚ ਡਗ ਫੋਰਡ ਨੇ ਦਲੀਲ ਦਿੱਤੀ ਕਿ ਚੀਨੀ ਇਲੈਕਟ੍ਰਿਕ ਕਾਰਾਂ ਉੱਤੇ Tariff ਨੇ ਦੋ ਹਜ਼ਾਰ ਵੀਹ ਤੋਂ ਓਂਟਾਰੀਓ ਅਤੇ ਸੰਘੀ ਸਰਕਾਰਾਂ ਨੇ ਸਾਂਝੇ ਯਤਨਾਂ ਦੇ ਲਈ ਸਾਂਝੇ ਕੀਤੇ ਆਟੋ, ਇਲੈਕਟ੍ਰਿਕ ਵਾਹਨ ਅਤੇ ਬੈਟਰੀ ਸਪਲਾਈ ਚੇਨ ਦੇ ਵਿੱਚ ਛਿਆਲੀ ਬਿਲੀਅਨ ਡਾਲਰ ਤੋਂ ਵੱਧ ਦੇ ਨਿਵੇਸ਼ਾਂ ਦੀ ਰੱਖਿਆ ਵਿੱਚ ਮੁੱਖ ਭੂਮਿਕਾ ਨਿਭਾਈ ਹੈ। ਦੂਜੇ ਪਾਸੇ ਫੋਰਡ ਨੇ ਦੁਹਰਾਇਆ ਕਿ ਚੀਨ ਅਣਉਚਿਤ ਵਪਾਰਕ ਅਭਿਆਸਾਂ ਦੇ ਵਿੱਚ ਸ਼ਾਮਲ ਹੈ, ਜਿਹਦੇ ਵਿੱਚ ਇਸੇ ਉਦਯੋਗ ਦੇ ਲਈ ਵੱਡੀਆਂ ਸਬਸਿਡੀਆਂ ਅਤੇ ਕਮਜ਼ੋਰ ਕਿਰਤ ਅਤੇ ਵਾਤਾਵਰਣਕ ਮਿਆਰ ਸ਼ਾਮਲ ਨੇ। ਓਨਟਾਰੀਓ ਦੇ ਪ੍ਰੀਮੀਅਰ ਲਈ ਸੌ ਪ੍ਰਤੀਸ਼ਤ Tariff ਨੂੰ ਬਣਾਈ ਰੱਖਣਾ ਸੰਯੁਕਤ ਰਾਜ ਅਮਰੀਕਾ ਦੇ ਨਾਲ ਵਪਾਰ ਸਮਝੌਤਾ ਕਰਨ ਅਤੇ ਅਮਰੀਕਾ Tariff ਲਗਾਉਣ ਤੋਂ ਪ੍ਰਭਾਵਿਤ ਖੇਤਰਾਂ ਦੇ ਲਈ ਰਾਹਤ ਪ੍ਰਾਪਤ ਕਰਨ ਦੇ ਲਈ ਵੀ ਜ਼ਰੂਰੀ ਹੈ। ਜ਼ਿਕਰਯੋਗ ਹੈ ਕਿ ਕੈਨੇਡਾ ਨੇ ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਚੀਨੀ ਈਵੀ ਆਯਾਤ ਉੱਤੇ ਸੌ ਪ੍ਰਤੀਸ਼ਤ Tariff ਲਾਗੂ ਕੀਤਾ, ਜੋ ਕਿ ਸਾਬਕਾ ਰਾਸ਼ਟਰਪਤੀ ਜੋ ਬਿਡੇਨ ਦੇ ਫੈਸਲੇ ਦੇ ਨਾਲ ਮੇਲ ਖਾਂਦਾ ਹੈ, ਜਿਨ੍ਹਾਂ ਦੇ ਸੌ ਪ੍ਰਤੀਸ਼ਤ Tariff ਦਾ ਵਾਅਦਾ ਸਤੰਬਰ ਦੋ ਹਜ਼ਾਰ ਚੌਵੀ ਦੇ ਅਖੀਰ ਦੇ ਵਿੱਚ ਲਾਗੂ ਹੋਇਆ ਸੀ। ਇੱਕ ਵਾਰ ਫਿਰ ਦੱਸ ਦਈਏ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਇੱਕ ਚਿੱਠੀ ਲਿਖੀ ਹੈ। ਇਸ ਦੌਰਾਨ ਫੋਰਡ ਨੇ ਪੱਤਰ ਦੇ ਵਿੱਚ ਕਿਹਾ ਹੈ ਕਿ ਕੈਨੇਡਾ ਨੂੰ ਚੀਨੀ ਇਲੈਕਟ੍ਰੋਨਿਕ ਵਾਹਨਾਂ ਉੱਤੇ ਆਪਣਾ ਸੌ ਪ੍ਰਤੀਸ਼ਤ Tariff ਬਰਕਰਾਰ ਰੱਖਣ ਦੀ ਲੋੜ ਹੈ। ਫੋਰਡ ਨੇ ਕਿਹਾ ਕਿ ਇਹ ਉਪਾਅ ਅਮਰੀਕਾ ਦੇ ਨਾਲ ਵਪਾਰਕ ਸੌਦਾ ਸੁਰੱਖਿਅਤ ਕਰਨ ਅਤੇ ਕੈਨੇਡਾ ਦੇ ਆਟੋ ਸੈਕਟਰ ਦੀ ਰੱਖਿਆ ਦੇ ਲਈ ਮਹੱਤਵਪੂਰਨ ਨੇ।
ਇਸ ਦੇ ਨਾਲ ਹੀ ਪ੍ਰੀਮੀਅਰ ਡਗ Ford ਨੇ ਕਿਹਾ ਕਿ ਜੇਕਰ ਸੰਘੀ ਸਰਕਾਰ ਚੀਨੀ ਨਿਰਮਿਤ ਈਵੀਜ਼ ਉੱਤੇ ਆਪਣੇ Tariff ਹਟਾ ਦਿੰਦੀ ਹੈ, ਤਾਂ ਤੁਸੀਂ ਸਾਡੀਆਂ ਉੱਚ ਏਕੀਕ੍ਰਿਤ ਸਰਹੱਦ ਪਾਰ ਆਟੋਮੋਟਿਵ ਸਪਲਾਈ ਚੇਨ ਦੀ ਰੱਖਿਆ ਅਤੇ ਵਾਧਾ ਕਰਨ ਦੀ ਜ਼ਰੂਰਤ ਬਾਰੇ ਅਮਰੀਕੀ ਅਧਿਕਾਰਾਂ ਅਤੇ ਕਾਨੂੰਨ ਸਾਜ਼ਾਂ ਦੇ ਨਾਲ ਮਹੀਨਿਆਂ ਦੀ ਸ਼ਮੂਲੀਅਤ ਦਾ ਖੰਡਨ ਕਰੋਗੇ ਅਤੇ ਉਹਨਾਂ ਨੂੰ ਕਮਜ਼ੋਰ ਕਰੋਗੇ। Ford ਨੇ ਕਿਹਾ ਕਿ Tariff ਇੱਕ ਲੱਖ ਸਤਵੰਜਾ ਹਜ਼ਾਰ ਨੌਕਰੀਆਂ ਤੇ ਓਨਟਾਰੀਓ ਅਤੇ ਸੰਘੀ ਸਰਕਾਰਾਂ ਦੁਆਰਾ ਦੋ ਹਜ਼ਾਰ ਵੀਹ ਤੋਂ ਕੈਨੇਡਾ ਦੇ ਇਲੈਕਟ੍ਰਿਕ ਵਾਹਨ ਅਤੇ ਬੈਟਰੀ ਸਪਲਾਈ ਚੇਨਾਂ ਨੂੰ ਵਿਕਸਿਤ ਕਰਨ ਦੇ ਵਿੱਚ ਛਿਆਲੀ ਬਿਲੀਅਨ ਡਾਲਰ ਦਾ ਨਿਵੇਸ਼ ਕਰਨ ਦੀ ਰੱਖਿਆ ਕਰਦਾ ਹੈ। ਫੈਡਰਲ ਸਰਕਾਰ ਨੇ ਚੀਨ ਉੱਤੇ ਆਪਣੇ ਈਵੀ ਉਦਯੋਗ ਨੂੰ ਅਨੁਚਿਤ ਤੌਰ ਉੱਤੇ ਸਬਸਿਡੀ ਦੇਣ ਅਤੇ ਸਸਤੀਆਂ ਕਾਰਾਂ ਦੇ ਨਾਲ ਭਰੇ ਬਾਜ਼ਾਰ ਦੇ ਲਈ ਵਾਹਨਾਂ ਦਾ ਜ਼ਿਆਦਾ ਉਤਪਾਦਨ ਕਰਨ ਦਾ ਦੋਸ਼ ਲਗਾਇਆ ਕਿ Tariff ਨੂੰ ਜਾਇਜ਼ ਠਹਿਰਾਇਆ। ਇੱਥੇ ਦੱਸਣਾ ਬਣਦਾ ਹੈ ਕਿ ਅਗਸਤ ਦੇ ਵਿੱਚ ਚੀਨ ਦੀ ਯਾਤਰਾ ਤੋਂ ਪਹਿਲਾਂ ਸਸਕੈਚੁਅਨ ਦੇ ਪ੍ਰੀਮੀਅਰ ਸਕੋਟ ਮੋ ਨੇ ਸੰਘੀ ਸਰਕਾਰ ਨੂੰ ਚੀਨੀ ਇਲੈਕਟ੍ਰਿਕ ਵਾਹਨਾਂ ਤੇ Tariff ਹਟਾਉਣ ਦੀ ਵੀ ਮੰਗ ਕੀਤੀ ਸੀ, ਕਿਉਂਕਿ ਬੀਜਿੰਗ ਨੇ ਕੈਨੇਡੀਅਨ ਕਨੋਲਾ ਨਿਰਯਾਤ ਉੱਤੇ ਜਵਾਬੀ Tariff ਲਗਾ ਕੇ ਜਵਾਬ ਦਿੱਤਾ, ਜੋ ਕਿ ਅੰਸ਼ਕ ਤੌਰ ਉੱਤੇ ਕੈਨੇਡੀਅਨ ਪ੍ਰੇਰੀ ਸੂਬਾ ਵਿੱਚ ਉਗਾਇਆ ਜਾਂਦਾ ਹੈ। ਜਿਸ ਤੋਂ ਬਾਅਦ ਸਤਾਰਾਂ ਸਤੰਬਰ ਨੂੰ ਕਾਰਨੀ ਨੂੰ ਲਿਖੇ ਇੱਕ ਪੱਤਰ ਦੇ ਵਿੱਚ ਡਗ Ford ਨੇ ਦਲੀਲ ਦਿੱਤੀ ਕਿ ਚੀਨੀ ਇਲੈਕਟ੍ਰਿਕ ਕਾਰਾਂ ਉੱਤੇ Tariff ਨੇ ਦੋ ਹਜ਼ਾਰ ਵੀਹ ਤੋਂ ਐਂਟੈਰੀਓ ਅਤੇ ਸੰਘੀ ਸਰਕਾਰਾਂ ਨੇ ਸਾਂਝੇ ਯਤਨਾਂ ਦੇ ਲਈ ਸਾਂਝੇ ਕੀਤੇ ਆਟੋ, ਇਲੈਕਟ੍ਰਿਕ ਵਾਹਨ ਅਤੇ ਬੈਟਰੀ ਸਪਲਾਈ ਚੇਨ ਦੇ ਵਿੱਚ ਛਿਆਲੀ ਬਿਲੀਅਨ ਡਾਲਰ ਤੋਂ ਵੱਧ ਦੇ ਨਿਵੇਸ਼ਾਂ ਦੀ ਰੱਖਿਆ ਵਿੱਚ ਮੁੱਖ ਭੂਮਿਕਾ ਨਿਭਾਈ ਹੈ। ਦੂਜੇ ਪਾਸੇ Ford ਨੇ ਦੁਹਰਾਇਆ ਕਿ ਚੀਨ ਅਣਉਚਿਤ ਵਪਾਰਕ ਅਭਿਆਸਾਂ ਦੇ ਵਿੱਚ ਸ਼ਾਮਲ ਹੈ, ਜਿਹਦੇ ਵਿੱਚ ਇਸੇ ਉਦਯੋਗ ਦੇ ਲਈ ਵੱਡੀਆਂ ਸਬਸਿਡੀਆਂ ਅਤੇ ਕਮਜ਼ੋਰ ਕਿਰਤ ਅਤੇ ਵਾਤਾਵਰਣਕ ਮਿਆਰ ਸ਼ਾਮਲ ਨੇ। ਓਨਟਾਰੀਓ ਦੇ ਪ੍ਰੀਮੀਅਰ ਲਈ ਸੌ ਪ੍ਰਤੀਸ਼ਤ Tariff ਨੂੰ ਬਣਾਈ ਰੱਖਣਾ ਸੰਯੁਕਤ ਰਾਜ ਅਮਰੀਕਾ ਦੇ ਨਾਲ ਵਪਾਰ ਸਮਝੌਤਾ ਕਰਨ ਅਤੇ ਅਮਰੀਕਾ Tariff ਲਗਾਉਣ ਤੋਂ ਪ੍ਰਭਾਵਿਤ ਖੇਤਰਾਂ ਦੇ ਲਈ ਰਾਹਤ ਪ੍ਰਾਪਤ ਕਰਨ ਦੇ ਲਈ ਵੀ ਜ਼ਰੂਰੀ ਹੈ। ਜ਼ਿਕਰਯੋਗ ਹੈ ਕਿ ਕੈਨੇਡਾ ਨੇ ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਚੀਨੀ ਈਵੀ ਆਯਾਤ ਉੱਤੇ ਸੌ ਪ੍ਰਤੀਸ਼ਤ Tariff ਲਾਗੂ ਕੀਤਾ, ਜੋ ਕਿ ਸਾਬਕਾ ਰਾਸ਼ਟਰਪਤੀ ਜੋ ਬਿਡੇਨ ਦੇ ਫੈਸਲੇ ਦੇ ਨਾਲ ਮੇਲ ਖਾਂਦਾ ਹੈ, ਜਿਨ੍ਹਾਂ ਦੇ ਸੌ ਪ੍ਰਤੀਸ਼ਤ Tariff ਦਾ ਵਾਅਦਾ ਸਤੰਬਰ ਦੋ ਹਜ਼ਾਰ ਚੌਵੀ ਦੇ ਅਖੀਰ ਦੇ ਵਿੱਚ ਲਾਗੂ ਹੋਇਆ ਸੀ। ਇੱਕ ਵਾਰ ਫਿਰ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਓਨਟਾਰੀਓ ਦੇ ਪ੍ਰੀਮੀਅਰ ਡਗ Ford ਨੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਇੱਕ ਚਿੱਠੀ ਲਿਖੀ ਹੈ। ਇਸ ਦੌਰਾਨ Ford ਨੇ ਪੱਤਰ ਦੇ ਵਿੱਚ ਕਿਹਾ ਹੈ ਕਿ ਕੈਨੇਡਾ ਨੂੰ ਚੀਨੀ ਇਲੈਕਟ੍ਰੋਨਿਕ ਵਾਹਨਾਂ ਉੱਤੇ ਆਪਣਾ ਸੌ ਪ੍ਰਤੀਸ਼ਤ Tariff ਬਰਕਰਾਰ ਰੱਖਣ ਦੀ ਲੋੜ ਹੈ। Ford ਨੇ ਕਿਹਾ ਕਿ ਇਹ ਉਪਾਅ ਅਮਰੀਕਾ ਦੇ ਨਾਲ ਵਪਾਰਕ ਸੌਦਾ ਸੁਰੱਖਿਅਤ ਕਰਨ ਅਤੇ ਕੈਨੇਡਾ ਦੇ ਆਟੋ ਸੈਕਟਰ ਦੀ ਰੱਖਿਆ ਦੇ ਲਈ ਮਹੱਤਵਪੂਰਨ ਨੇ। ਇਸ ਦੇ ਨਾਲ ਹੀ ਪ੍ਰੀਮੀਅਰ ਡਗ Ford ਨੇ ਕਿਹਾ ਕਿ ਜੇਕਰ ਸੰਘੀ ਸਰਕਾਰ ਚੀਨੀ ਨਿਰਮਿਤ ਈਵੀਜ਼ ਉੱਤੇ ਆਪਣੇ Tariff ਹਟਾ ਦਿੰਦੀ ਹੈ, ਤਾਂ ਤੁਸੀਂ ਸਾਡੀਆਂ ਉੱਚ ਏਕੀਕ੍ਰਿਤ ਸਰਹੱਦ ਪਾਰ ਆਟੋਮੋਟਿਵ ਸਪਲਾਈ ਚੇਨ ਦੀ ਰੱਖਿਆ ਅਤੇ ਵਾਧਾ ਕਰਨ ਦੀ ਜ਼ਰੂਰਤ ਬਾਰੇ ਅਮਰੀਕੀ ਅਧਿਕਾਰਾਂ ਅਤੇ ਕਾਨੂੰਨ ਸਾਜ਼ਾਂ ਦੇ ਨਾਲ ਮਹੀਨਿਆਂ ਦੀ ਸ਼ਮੂਲੀਅਤ ਦਾ ਖੰਡਨ ਕਰੋਗੇ ਅਤੇ ਉਹਨਾਂ ਨੂੰ ਕਮਜ਼ੋਰ ਕਰੋਗੇ।
Ford ਨੇ ਕਿਹਾ ਕਿ Tariff ਇੱਕ ਲੱਖ ਸਤਵੰਜਾ ਹਜ਼ਾਰ ਨੌਕਰੀਆਂ ਤੇ ਓਨਟਾਰੀਓ ਅਤੇ ਸੰਘੀ ਸਰਕਾਰਾਂ ਦੁਆਰਾ ਦੋ ਹਜ਼ਾਰ ਵੀਹ ਤੋਂ ਕੈਨੇਡਾ ਦੇ ਇਲੈਕਟ੍ਰਿਕ ਵਾਹਨ ਅਤੇ ਬੈਟਰੀ ਸਪਲਾਈ ਚੇਨਾਂ ਨੂੰ ਵਿਕਸਿਤ ਕਰਨ ਦੇ ਵਿੱਚ ਛਿਆਲੀ ਬਿਲੀਅਨ ਡਾਲਰ ਦਾ ਨਿਵੇਸ਼ ਕਰਨ ਦੀ ਰੱਖਿਆ ਕਰਦਾ ਹੈ। ਫੈਡਰਲ ਸਰਕਾਰ ਨੇ ਚੀਨ ਉੱਤੇ ਆਪਣੇ ਈਵੀ ਉਦਯੋਗ ਨੂੰ ਅਨੁਚਿਤ ਤੌਰ ਉੱਤੇ ਸਬਸਿਡੀ ਦੇਣ ਅਤੇ ਸਸਤੀਆਂ ਕਾਰਾਂ ਦੇ ਨਾਲ ਭਰੇ ਬਾਜ਼ਾਰ ਦੇ ਲਈ ਵਾਹਨਾਂ ਦਾ ਜ਼ਿਆਦਾ ਉਤਪਾਦਨ ਕਰਨ ਦਾ ਦੋਸ਼ ਲਗਾਇਆ ਕਿ Tariff ਨੂੰ ਜਾਇਜ਼ ਠਹਿਰਾਇਆ।
ਇੱਥੇ ਦੱਸਣਾ ਬਣਦਾ ਹੈ ਕਿ ਅਗਸਤ ਦੇ ਵਿੱਚ ਚੀਨ ਦੀ ਯਾਤਰਾ ਤੋਂ ਪਹਿਲਾਂ ਸਸਕੈਚੁਅਨ ਦੇ ਪ੍ਰੀਮੀਅਰ ਸਕਾਟ ਮੋ ਨੇ ਸੰਘੀ ਸਰਕਾਰ ਨੂੰ ਚੀਨੀ ਇਲੈਕਟ੍ਰਿਕ ਵਾਹਨਾਂ ਤੇ Tariff ਹਟਾਉਣ ਦੀ ਵੀ ਮੰਗ ਕੀਤੀ ਸੀ, ਕਿਉਂਕਿ ਬੀਜਿੰਗ ਨੇ ਕੈਨੇਡੀਅਨ ਕਨੋਲਾ ਨਿਰਯਾਤ ਉੱਤੇ ਜਵਾਬੀ Tariff ਲਗਾ ਕੇ ਜਵਾਬ ਦਿੱਤਾ, ਜੋ ਕਿ ਅੰਸ਼ਕ ਤੌਰ ਉੱਤੇ ਕੈਨੇਡੀਅਨ ਪ੍ਰੇਰੀ ਸੂਬਾ ਵਿੱਚ ਉਗਾਇਆ ਜਾਂਦਾ ਹੈ। ਜਿਸ ਤੋਂ ਬਾਅਦ ਸਤਾਰਾਂ ਸਤੰਬਰ ਨੂੰ ਕਾਰਨੀ ਨੂੰ ਲਿਖੇ ਇੱਕ ਪੱਤਰ ਦੇ ਵਿੱਚ ਡਗ ਫੋਰਡ ਨੇ ਦਲੀਲ ਦਿੱਤੀ ਕਿ ਚੀਨੀ ਇਲੈਕਟ੍ਰਿਕ ਕਾਰਾਂ ਉੱਤੇ Tariff ਨੇ ਦੋ ਹਜ਼ਾਰ ਵੀਹ ਤੋਂ ਐਂਟੈਰੀਓ ਅਤੇ ਸੰਘੀ ਸਰਕਾਰਾਂ ਨੇ ਸਾਂਝੇ ਯਤਨਾਂ ਦੇ ਲਈ ਸਾਂਝੇ ਕੀਤੇ ਆਟੋ, ਇਲੈਕਟ੍ਰਿਕ ਵਾਹਨ ਅਤੇ ਬੈਟਰੀ ਸਪਲਾਈ ਚੇਨ ਦੇ ਵਿੱਚ ਛਿਆਲੀ ਬਿਲੀਅਨ ਡਾਲਰ ਤੋਂ ਵੱਧ ਦੇ ਨਿਵੇਸ਼ਾਂ ਦੀ ਰੱਖਿਆ ਵਿੱਚ ਮੁੱਖ ਭੂਮਿਕਾ ਨਿਭਾਈ ਹੈ। ਦੂਜੇ ਪਾਸੇ Ford ਨੇ ਦੁਹਰਾਇਆ ਕਿ ਚੀਨ ਅਣਉਚਿਤ ਵਪਾਰਕ ਅਭਿਆਸਾਂ ਦੇ ਵਿੱਚ ਸ਼ਾਮਲ ਹੈ, ਜਿਹਦੇ ਵਿੱਚ ਇਸੇ ਉਦਯੋਗ ਦੇ ਲਈ ਵੱਡੀਆਂ ਸਬਸਿਡੀਆਂ ਅਤੇ ਕਮਜ਼ੋਰ ਕਿਰਤ ਅਤੇ ਵਾਤਾਵਰਣਕ ਮਿਆਰ ਸ਼ਾਮਲ ਨੇ। ਓਨਟਾਰੀਓ ਦੇ ਪ੍ਰੀਮੀਅਰ ਲਈ ਸੌ ਪ੍ਰਤੀਸ਼ਤ Tariff ਨੂੰ ਬਣਾਈ ਰੱਖਣਾ ਸੰਯੁਕਤ ਰਾਜ ਅਮਰੀਕਾ ਦੇ ਨਾਲ ਵਪਾਰ ਸਮਝੌਤਾ ਕਰਨ ਅਤੇ ਅਮਰੀਕਾ Tariff ਲਗਾਉਣ ਤੋਂ ਪ੍ਰਭਾਵਿਤ ਖੇਤਰਾਂ ਦੇ ਲਈ ਰਾਹਤ ਪ੍ਰਾਪਤ ਕਰਨ ਦੇ ਲਈ ਵੀ ਜ਼ਰੂਰੀ ਹੈ। ਜ਼ਿਕਰਯੋਗ ਹੈ ਕਿ ਕੈਨੇਡਾ ਨੇ ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਚੀਨੀ ਈਵੀ ਆਯਾਤ ਉੱਤੇ ਸੌ ਪ੍ਰਤੀਸ਼ਤ Tariff ਲਾਗੂ ਕੀਤਾ, ਜੋ ਕਿ ਸਾਬਕਾ ਰਾਸ਼ਟਰਪਤੀ ਜੋ ਬਿਡੇਨ ਦੇ ਫੈਸਲੇ ਦੇ ਨਾਲ ਮੇਲ ਖਾਂਦਾ ਹੈ, ਜਿਨ੍ਹਾਂ ਦੇ ਸੌ ਪ੍ਰਤੀਸ਼ਤ Tariff ਦਾ ਵਾਅਦਾ ਸਤੰਬਰ ਦੋ ਹਜ਼ਾਰ ਚੌਵੀ ਦੇ ਅਖੀਰ ਦੇ ਵਿੱਚ ਲਾਗੂ ਹੋਇਆ ਸੀ। ਇੱਕ ਵਾਰ ਫਿਰ ਦੱਸ ਦਈਏ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਇੱਕ ਚਿੱਠੀ ਲਿਖੀ ਹੈ। ਇਸ ਦੌਰਾਨ Ford ਨੇ ਪੱਤਰ ਦੇ ਵਿੱਚ ਕਿਹਾ ਹੈ ਕਿ ਕੈਨੇਡਾ ਨੂੰ ਚੀਨੀ ਇਲੈਕਟ੍ਰੋਨਿਕ ਵਾਹਨਾਂ ਉੱਤੇ ਆਪਣਾ ਸੌ ਪ੍ਰਤੀਸ਼ਤ Tariff ਬਰਕਰਾਰ ਰੱਖਣ ਦੀ ਲੋੜ ਹੈ। Ford ਨੇ ਕਿਹਾ ਕਿ ਇਹ ਉਪਾਅ ਅਮਰੀਕਾ ਦੇ ਨਾਲ ਵਪਾਰਕ ਸੌਦਾ ਸੁਰੱਖਿਅਤ ਕਰਨ ਅਤੇ ਕੈਨੇਡਾ ਦੇ ਆਟੋ ਸੈਕਟਰ ਦੀ ਰੱਖਿਆ ਦੇ ਲਈ ਮਹੱਤਵਪੂਰਨ ਨੇ। ਇਸ ਦੇ ਨਾਲ ਹੀ ਪ੍ਰੀਮੀਅਰ ਡਗ ਫੋਰਡ ਨੇ ਕਿਹਾ ਕਿ ਜੇਕਰ ਸੰਘੀ ਸਰਕਾਰ ਚੀਨੀ ਨਿਰਮਿਤ ਈਵੀਜ਼ ਉੱਤੇ ਆਪਣੇ Tariff ਹਟਾ ਦਿੰਦੀ ਹੈ, ਤਾਂ ਤੁਸੀਂ ਸਾਡੀਆਂ ਉੱਚ ਏਕੀਕ੍ਰਿਤ ਸਰਹੱਦ ਪਾਰ ਆਟੋਮੋਟਿਵ ਸਪਲਾਈ ਚੇਨ ਦੀ ਰੱਖਿਆ ਅਤੇ ਵਾਧਾ ਕਰਨ ਦੀ ਜ਼ਰੂਰਤ ਬਾਰੇ ਅਮਰੀਕੀ ਅਧਿਕਾਰਾਂ ਅਤੇ ਕਾਨੂੰਨ ਸਾਜ਼ਾਂ ਦੇ ਨਾਲ ਮਹੀਨਿਆਂ ਦੀ ਸ਼ਮੂਲੀਅਤ ਦਾ ਖੰਡਨ ਕਰੋਗੇ ਅਤੇ ਉਹਨਾਂ ਨੂੰ ਕਮਜ਼ੋਰ ਕਰੋਗੇ।
Ford ਨੇ ਕਿਹਾ ਕਿ Tariff ਇੱਕ ਲੱਖ ਸਤਵੰਜਾ ਹਜ਼ਾਰ ਨੌਕਰੀਆਂ ਅਤੇ ਓਨਟਾਰੀਓ ਅਤੇ ਸੰਘੀ ਸਰਕਾਰਾਂ ਦੁਆਰਾ ਦੋ ਹਜ਼ਾਰ ਵੀਹ ਤੋਂ ਕੈਨੇਡਾ ਦੇ ਇਲੈਕਟ੍ਰਿਕ ਵਾਹਨ ਅਤੇ ਬੈਟਰੀ ਸਪਲਾਈ ਚੇਨਾਂ ਨੂੰ ਵਿਕਸਿਤ ਕਰਨ ਦੇ ਵਿੱਚ ਛਿਆਲੀ ਬਿਲੀਅਨ ਡਾਲਰ ਦਾ ਨਿਵੇਸ਼ ਕਰਨ ਦੀ ਰੱਖਿਆ ਕਰਦਾ ਹੈ। ਫੈਡਰਲ ਸਰਕਾਰ ਨੇ ਚੀਨ ਉੱਤੇ ਆਪਣੇ ਈਵੀ ਉਦਯੋਗ ਨੂੰ ਅਣਉਚਿਤ ਤੌਰ ਉੱਤੇ ਸਬਸਿਡੀ ਦੇਣ ਅਤੇ ਸਸਤੀਆਂ ਕਾਰਾਂ ਦੇ ਨਾਲ ਭਰੇ ਬਾਜ਼ਾਰ ਦੇ ਲਈ ਵਾਹਨਾਂ ਦਾ ਜ਼ਿਆਦਾ ਉਤਪਾਦਨ ਕਰਨ ਦਾ ਦੋਸ਼ ਲਗਾਇਆ ਕਿ Tariff ਨੂੰ ਜਾਇਜ਼ ਠਹਿਰਾਇਆ। ਇੱਥੇ ਦੱਸਣਾ ਬਣਦਾ ਹੈ ਕਿ ਅਗਸਤ ਦੇ ਵਿੱਚ ਚੀਨ ਦੀ ਯਾਤਰਾ ਤੋਂ ਪਹਿਲਾਂ ਸਸਕੈਚੁਅਨ ਦੇ ਪ੍ਰੀਮੀਅਰ ਸਕਾਟ ਮੋ ਨੇ ਸੰਘੀ ਸਰਕਾਰ ਨੂੰ ਚੀਨੀ ਇਲੈਕਟ੍ਰਿਕ ਵਾਹਨਾਂ ਤੇ Tariff ਹਟਾਉਣ ਦੀ ਵੀ ਮੰਗ ਕੀਤੀ ਸੀ, ਕਿਉਂਕਿ ਬੀਜਿੰਗ ਨੇ ਕੈਨੇਡੀਅਨ ਕਨੋਲਾ ਨਿਰਯਾਤ ਉੱਤੇ ਜਵਾਬੀ Tariff ਲਗਾ ਕੇ ਜਵਾਬ ਦਿੱਤਾ, ਜੋ ਕਿ ਅੰਸ਼ਕ ਤੌਰ ਉੱਤੇ ਕੈਨੇਡੀਅਨ ਪ੍ਰੇਰੀ ਸੂਬਾ ਵਿੱਚ ਉਗਾਇਆ ਜਾਂਦਾ ਹੈ। ਜਿਸ ਤੋਂ ਬਾਅਦ ਸਤਾਰਾਂ ਸਤੰਬਰ ਨੂੰ ਕਾਰਨੀ ਨੂੰ ਲਿਖੇ ਇੱਕ ਪੱਤਰ ਦੇ ਵਿੱਚ ਡਗ ਫੋਰਡ ਨੇ ਦਲੀਲ ਦਿੱਤੀ ਕਿ ਚੀਨੀ ਇਲੈਕਟ੍ਰਿਕ ਕਾਰਾਂ ਉੱਤੇ Tariff ਨੇ ਦੋ ਹਜ਼ਾਰ ਵੀਹ ਤੋਂ ਐਂਟੈਰੀਓ ਅਤੇ ਸੰਘੀ ਸਰਕਾਰਾਂ ਨੇ ਸਾਂਝੇ ਯਤਨਾਂ ਦੇ ਲਈ ਸਾਂਝੇ ਕੀਤੇ ਆਟੋ, ਇਲੈਕਟ੍ਰਿਕ ਵਾਹਨ ਅਤੇ ਬੈਟਰੀ ਸਪਲਾਈ ਚੇਨ ਦੇ ਵਿੱਚ ਛਿਆਲੀ ਬਿਲੀਅਨ ਡਾਲਰ ਤੋਂ ਵੱਧ ਦੇ ਨਿਵੇਸ਼ਾਂ ਦੀ ਰੱਖਿਆ ਵਿੱਚ ਮੁੱਖ ਭੂਮਿਕਾ ਨਿਭਾਈ ਹੈ।
ਦੂਜੇ ਪਾਸੇ Ford ਨੇ ਦੁਹਰਾਇਆ ਕਿ ਚੀਨ ਅਣਉਚਿਤ ਵਪਾਰਕ ਅਭਿਆਸਾਂ ਦੇ ਵਿੱਚ ਸ਼ਾਮਲ ਹੈ, ਜਿਹਦੇ ਵਿੱਚ ਇਸੇ ਉਦਯੋਗ ਦੇ ਲਈ ਵੱਡੀਆਂ ਸਬਸਿਡੀਆਂ ਅਤੇ ਕਮਜ਼ੋਰ ਕਿਰਤ ਅਤੇ ਵਾਤਾਵਰਣਕ ਮਿਆਰ ਸ਼ਾਮਲ ਨੇ। ਓਨਟਾਰੀਓ ਦੇ ਪ੍ਰੀਮੀਅਰ ਲਈ ਸੌ ਪ੍ਰਤੀਸ਼ਤ Tariff ਨੂੰ ਬਣਾਈ ਰੱਖਣਾ ਸੰਯੁਕਤ ਰਾਜ ਅਮਰੀਕਾ ਦੇ ਨਾਲ ਵਪਾਰ ਸਮਝੌਤਾ ਕਰਨ ਅਤੇ ਅਮਰੀਕਾ Tariff ਲਗਾਉਣ ਤੋਂ ਪ੍ਰਭਾਵਿਤ ਖੇਤਰਾਂ ਦੇ ਲਈ ਰਾਹਤ ਪ੍ਰਾਪਤ ਕਰਨ ਦੇ ਲਈ ਵੀ ਜ਼ਰੂਰੀ ਹੈ। ਜ਼ਿਕਰਯੋਗ ਹੈ ਕਿ ਕੈਨੇਡਾ ਨੇ ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਚੀਨੀ ਈਵੀ ਆਯਾਤ ਉੱਤੇ ਸੌ ਪ੍ਰਤੀਸ਼ਤ Tariff ਲਾਗੂ ਕੀਤਾ, ਜੋ ਕਿ ਸਾਬਕਾ ਰਾਸ਼ਟਰਪਤੀ ਜੋ ਬਿਡੇਨ ਦੇ ਫੈਸਲੇ ਦੇ ਨਾਲ ਮੇਲ ਖਾਂਦਾ ਹੈ, ਜਿਨ੍ਹਾਂ ਦੇ ਸੌ ਪ੍ਰਤੀਸ਼ਤ Tariff ਦਾ ਵਾਅਦਾ ਸਤੰਬਰ ਦੋ ਹਜ਼ਾਰ ਚੌਵੀ ਦੇ ਅਖੀਰ ਦੇ ਵਿੱਚ ਲਾਗੂ ਹੋਇਆ ਸੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।